ਰਾਗ ਗੋਂਡ ਅਸ਼ਟਪਦੀਆ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਰ ਨਮਸਕਾਰ ਪੂਰੇ ਗੁਰਦੇਵ।
ਸਤਿਗੁਰੂ ਸਾਹਿਬ ਜੀ ਜਦੋਂ ਸਿੱਖ ਸੰਗਤਾਂ ਤੇ ਸੁਲੀ ਸਲੱਬੀ ਚੜ੍ਹ ਕੇ ਆਏ, ਉਹ ਨਾਸ ਹੋ ਗਏ। ਉਦੋਂ ਸੰਗਤਾਂ ਦੇ ਅੰਦਰ ਉਤਸ਼ਾਹ ਹੋਇਆ, ਗੁਰੂ ਸਾਹਿਬ ਦੀ ਸ਼ਰਨ ਆਏ ਤੇ ਉਹਨਾਂ ਦੇ ਪ੍ਰਥਾਂ ਸਿੱਖਾਂ ਦੀ ਰੱਖਿਆ ਜਿਵੇਂ ਹੋਈ ਹੈ, ਉਹ ਸ਼ਬਦ ਮਹਾਰਾਜ ਸਾਹਿਬ ਜੀ ਰੱਖਿਆ ਦਾ ਹੀ ਉਚਾਰਨ ਕਰਦੇ ਨੇ ਸਿੱਖ ਸੰਗਤਾਂ ਨੂੰ। ਇਹ ਅਸ਼ਟਪਦੀ ਹੈ ਇੱਕ ਰਾਗ ਗੋਂਡ ਦੇ ਅੰਦਰ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਦੂਜੇ ਘਰ 'ਚ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਰ ਨਮਸਕਾਰ ਪੂਰੇ ਗੁਰਦੇਵ।
ਹੇ ਭਾਈ, ਨਮਸਕਾਰ ਬੰਦਨਾ ਕਰੋ। ਸਤਿਗੁਰੂ ਨਾਨਕ ਦੇਵ ਜੀ ਕਹਤ ਕਬੀਰ ਪੰਚ ਜੋ ਚੂਰੇ, ਪੰਜਾਂ ਨੂੰ ਚੂਰਨ ਵਾਲੇ ਪੂਰਨ ਗੁਰਦੇਵ ਜੀ ਹਨ। ਕਹਿ ਐਵੇਂ ਕਿਹਾ ਹੈ ਕਿ ਜਿਨ ਪੰਜ ਮਾਰ ਬਦਾਰ ਗੁਦਾਰੇ ਸੋ ਪੂਰਾ ਏ ਕਲੀ ਰੇ।
ਸਫਲ ਮੂਰਤ ਸਫਲ ਜਾ ਕੀ ਸੇਵ।
ਸਹਿਤ ਗਿਆਨ ਫਲ ਦੇ ਗੁਰੂ ਸਾਹਿਬ ਦਾ ਸਰੂਪ ਹੈ, ਜਿਨ੍ਹਾਂ ਦੀ ਸੇਵਾ ਕਰਨ ਵਾਲੇ ਵੀ ਸਫਲੇ ਹੋ ਜਾਂਦੇ ਹਨ।
ਅੰਤਰ ਜਾਮੀ ਪੁਰਖ ਵਿਧਾਤਾ।
ਉਹ ਅੰਦਰਲੀ ਜਾਣਨ ਵਾਲਾ ਹੈ, ਪੂਰਨ ਸਾਰਿਆਂ ਥਾਂ 'ਚ ਵਿਆਪਕ ਹੈ, ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਆਠ ਪਹਿਰ ਨਾਮ ਰੰਗ ਰਾਤਾ।
ਆਠੇ ਪਹਿਰ ਸਤਿਗੁਰੂ ਆਪ ਨਾਮ ਦੇ ਪ੍ਰੇਮ 'ਚ ਰਤੇ ਹੈ, ਹੋਰਨਾਂ ਨੂੰ ਨਿਹਾਲ ਕਰਦੇ ਹਨ।
ਗੁਰੂ ਗੋਬਿੰਦ ਗੁਰੂ ਗੋਪਾਲ।
ਗੁਰੂ ਸਾਹਿਬ ਤਾਂ ਅਕਾਲ ਪੁਰਖ ਦਾ ਰੂਪ ਹੈ ਤੇ ਗੋਪਾਲ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਦਾ ਸਰੂਪ ਹੈ।
ਆਪਣੇ ਦਾਸ ਕਉ ਰਾਖਨਹਾਰ।
ਆਪਦੇ ਸੇਵਕਾਂ ਦੀ ਮਹਾਰਾਜ ਸਾਹਿਬ ਰੱਖਿਆ ਕਰਨ ਵਾਲੇ ਹਨ।
ਰਹਾਉ। ਪਾਤਸ਼ਾਹ ਸਾਹ ਉਮਰਾਉ ਪਤਿਆਏ।
ਜਿਹੜੇ ਪਾਤਸ਼ਾਹ ਸਨ, ਜਹਾਂਗੀਰ ਬਾਦਸ਼ਾਹ ਆਦਿ ਵੀ ਤੇ ਸ਼ਾਹੂਕਾਰ ਜਿਹੜੇ ਉਸ ਵੇਲੇ ਧਨੀ ਸੀ ਤੇ ਉਮਰਾਵ ਜੋ ਵਜ਼ੀਰ ਖਾਂ ਆਦਿਕ ਸੀ, ਸਾਰਿਆਂ ਨੂੰ ਗੁਰੂ ਸਾਹਿਬ ਤੇ ਭਰੋਸਾ ਆ ਗਿਆ ਉਸ ਵਕਤ।
ਦੁਸ਼ਟ ਅਹੰਕਾਰੀ ਮਾਰ ਪਚਾਏ।
ਪਾਤਸ਼ਾਹ ਮਨ ਜਿਹੜਾ ਬਣਿਆ ਬੈਠਾ ਸੀ ਤੇ ਸ਼ਾਹੂਕਾਰ ਜਿਹੜੇ ਇੰਦਰੇ ਬਣੇ ਬੈਠੇ ਸਨ ਅਤੇ ਉਮਰਾਵ ਜੋ ਇੰਦਰੀਆਂ ਦੇ ਪ੍ਰੇਰਕ ਦੇਵਤੇ ਸਨ, ਸਭ Simran ਭਜਨ ਕਰਕੇ ਭਰੋਸੇ ਵਾਲੇ ਬਣ ਗਏ।
ਦੁਸ਼ਟ ਅਹੰਕਾਰੀ ਮਾਰ ਪਚਾਏ।
ਜਿਹੜੇ ਦੁਸ਼ਟਤਾਈ ਕਰਨ ਵਾਲੇ ਹੰਕਾਰੀ ਸੁਲੀ ਸਲੱਬੀ ਸੀ, ਉਹਨਾਂ ਨੂੰ ਮਾਰ ਕੇ ਨਰਕ ਵਿੱਚ ਪਹੁੰਚਾ ਦਿੱਤਾ ਗਿਆ, ਸਾੜ ਦਿੱਤਾ ਗਿਆ। ਦੁਸ਼ਟ ਜੋ ਇੰਦਰੀਏ ਸਨ, ਦੁਸ਼ਟ ਜੋ ਵਿਸ਼ੇ ਸਨ ਅਤੇ ਹੰਕਾਰ ਆਦਿਕ ਦੇਹ ਦਿਆਹ ਦਾ ਸੁਭਾਅ ਸੀ, ਸਭਨਾਂ ਨੂੰ ਮਾਰ ਕੇ ਖਤਮ ਕਰ ਦਿੱਤਾ।
ਨਿੰਦਕ ਕੈ ਮੁਖ ਕੀਨੋ ਰੋਗ।
ਜਿਹੜੇ ਨਿੰਦਿਆ ਕਰਨ ਵਾਲੇ ਪੁਰਖ, ਉਹਨਾਂ ਦੇ ਮੂੰਹ 'ਚ ਨਿੰਦਿਆ ਰੂਪੀ ਰੋਗ ਚਿੰਬੜ ਗਿਆ ਜਾਂ ਕੋਹੜ ਆਦਿਕ ਹੋ ਗਿਆ ਐਸੇ ਪੁਰਖਾਂ ਦੇ।
ਜੈ ਜੈਕਾਰ ਕਰੈ ਸਭ ਲੋਕ।
ਜੋ ਮਹਾਰਾਜ ਦੇ ਪਿਆਰੇ ਆ, ਉਹ ਸਾਰੇ ਜੈ ਜੈਕਾਰ ਸਤਿਗੁਰਾਂ ਦਾ ਕਰਦੇ ਹਨ।
ਸੰਤਨ ਕੈ ਮਨ ਮਹਾ ਆਨੰਦ।
ਸੰਤ ਭਗਤ ਜਿਹੜੇ ਉਹਨਾਂ ਦੇ ਮਨ 'ਚ ਬੜਾ ਭਾਰੀ ਮਹਾਰਾਜ ਦੀ ਕਿਰਪਾ ਕਰਕੇ ਆਨੰਦ ਪ੍ਰਾਪਤ ਹੋਇਆ ਹੈ।
ਸੰਤ ਜਪਹਿ ਗੁਰਦੇਵ ਭਗਵੰਤ।
ਸੰਤ ਭਗਤ ਗੁਰਦੇਵ ਜੀ ਅਕਾਲ ਪੁਰਖ ਦਾ ਰੂਪ ਭਗਵੰਤ ਜਾਣ ਕੇ ਜਪਦੇ ਹਨ।
ਗੁਰਦੇਵ ਦੁਆਰਾ ਭਗਵੰਤ ਦਾ ਜਾਪ ਕਰਦੇ ਹਨ।
ਸੰਗਤ ਕੇ ਮੁਖ ਊਜਲ ਭਏ,
ਜੋ ਮਹਾਰਾਜ ਦੀ ਸੰਗਤ ਕਰਨ ਵਾਲੇ ਉਹਨਾਂ ਦੇ ਉੱਜਲ ਮੁਖ ਹੋ ਗਏ, ਲੋਕ ਪਰਲੋਕ ਵਿੱਚ ਹਿਰਦੇ ਵੀ ਪਵਿੱਤਰ ਹੋ ਗਏ।
ਸਗਲ ਥਾਨ ਨਿੰਦਕ ਕੇ ਗਏ।
ਜਿਹੜੇ ਨਿੰਦਕ ਪੁਰਸ਼ ਆ ਉਹਨਾਂ ਦਾ ਲੋਕ ਪਰਲੋਕ ਸਾਰੇ ਹੀ ਥਾਂ ਚਲੇ ਗਏ।
ਸਾਸ ਸਾਸ ਜਨ ਸਦਾ ਸਲਾਹੇ,
ਮਹਾਰਾਜ ਦੇ ਜਿਹੜੇ ਜਨ ਸਵਾਸ ਸਵਾਸ ਵਾਹਿਗੁਰੂ ਨੂੰ ਸਦਾ ਸਲਾਉਂਦੇ ਹਨ, ਸਿਫਤ ਕਰਦੇ ਆ।
ਪਾਰ ਬ੍ਰਹਮ ਗੁਰ ਬੇਪਰਵਾਹੇ।
ਪਾਰ ਬ੍ਰਹਮ ਸਰੂਪ ਗੁਰੂ ਸਾਹਿਬ ਬੇਪਰਵਾਹ ਬੇਖਾਸ਼ ਹਨ, ਉਹਨਾਂ ਨੂੰ ਕਿਸੇ ਦੀ ਖਾਸ਼ ਨਹੀਂ ਹੈ।
ਸਗਲ ਭੈ ਮਿਟੇ ਜਾ ਕੀ ਸਰਨ,
ਜਿਨ੍ਹਾਂ ਦੀ ਸ਼ਰਨ ਪੈਣੇ ਕਰਕੇ ਸਾਰੇ ਭੈ, ਸੱਤ ਪ੍ਰਕਾਰ ਦੇ ਭੈ ਮਿਟ ਗਏ ਹਨ।
ਨਿੰਦਕ ਮਾਰ ਪਾਏ ਸਭ ਧਰਨ।
ਜੋ ਮਹਾਰਾਜ ਦੇ ਪਿਆਰੇ ਨਿੰਦਿਆ ਕਰਨ ਵਾਲੇ ਮਾਰ ਕੇ ਸਾਰੇ ਧਰਤੀ ਤੇ ਪਾਤੇ, ਟੇਢੀਆਂ ਜੂਨਾਂ 'ਚ ਪੈ ਗਏ, ਸੱਥਰ ਬਣ ਕੇ ਧਰਤੀ ਤੇ ਡਿੱਗ ਪਏ।
ਜਨ ਕੀ ਨਿੰਦਾ ਕਰੈ ਨਾ ਕੋਇ,
ਜੋ ਮਹਾਰਾਜ ਦੇ ਪਿਆਰੇ ਜਨ ਹਨ ਉਹਨਾਂ ਦੀ ਕੋਈ ਨਿੰਦਿਆ ਨਾ ਕਰੇ।
ਜੋ ਕਰੈ ਸੋ ਦੁਖੀਆ ਹੋਏ।
ਜਿਹੜਾ ਕੋਈ ਕਰੇਗਾ ਉਹ ਦੁਖੀ ਹੋਵੇਗਾ।
ਆਠ ਪਹਿਰ ਜਨ ਏਕ ਧਿਆਏ,
ਜਿਹੜੇ ਵਾਹਿਗੁਰੂ ਦੇ ਪਿਆਰੇ ਉਹ ਨਿੰਦਕਾਂ ਤੇ ਨਫ਼ਰਤ ਨਹੀਂ ਕਰਦੇ, ਉਹ ਤਾਂ ਅੱਠੇ ਪਹਿਰ ਭਗਤ ਯਾਨੀ ਕਿ ਵਾਹਿਗੁਰੂ ਨੂੰ ਧਿਆਉਂਦੇ ਰਹਿੰਦੇ ਹਨ।
ਜਮੂਆ ਤਾ ਕੈ ਨਿਕਟ ਨਾ ਜਾਏ।
ਜਮ ਤਾਂ ਪਰਵਲ ਆ ਨਾ ਧਰਮ ਰਾਜਾ, ਉਹਦੇ ਜਿਹੜੇ ਦੂਤ ਆ ਉਹ ਜਮੂਆ ਜਮੂਰੇ ਜੇ ਹੈ ਨਾ, ਉਹਨਾਂ ਦੇ ਨੇੜੇ ਨਹੀਂ ਆ ਸਕਦੇ। ਅਜਰਾਈਲ, ਨੇਕਾਈਲ, ਮੇਕਾਈਲ ਆਦਿਕ।
ਜਨ ਨਿਰਵੈਰ ਨਿੰਦਕ ਅਹੰਕਾਰੀ,
ਜਿਹੜੇ ਮਹਾਰਾਜ ਦੇ ਪਿਆਰੇ ਉਹ ਨਿਰਵੈਰ ਹਨ, ਕਿਸੇ ਨਾਲ ਵੈਰ ਨਹੀਂ ਕਰਦੇ। ਨਿੰਦਕ ਲੋਕ ਐਵੇਂ ਹੰਕਾਰ 'ਚ ਸੜੇ ਰਹਿੰਦੇ ਹਨ।
ਜਨ ਭਲ ਮਨ ਹੈ ਨਿੰਦਕ ਵੇਕਾਰੀ।
ਮਹਾਰਾਜ ਦੇ ਪਿਆਰੇ ਤਾਂ ਸਭ ਦਾ ਭਲਾ ਮਨਾਉਂਦੇ ਆ ਤੇ ਨਿੰਦਕਾਂ ਦੇ ਅੰਦਰ ਵਕਾਰ ਹੋਇਆ, ਉਹ ਬੁਰਾਈ ਤੱਕਦੇ ਰਹਿੰਦੇ ਆ ਲੋਕਾਂ ਦਾ।
ਗੁਰ ਕੈ ਸਿੱਖ ਸਤਿਗੁਰੂ ਧਿਆਇਆ,
ਗੁਰੂ ਸਾਹਿਬ ਦੇ ਸਿੱਖਾਂ ਨੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਉਣਾ ਕੀਤਾ ਹੈ।
ਜਨ ਉਬਰੇ ਨਿੰਦਕ ਨਰਕ ਪਾਇਆ।
ਜਿਹੜੇ ਮਹਾਰਾਜ ਦੇ ਜਾਣਾ ਸਤਿਗੁਰਾਂ ਨੂੰ ਧਿਆ ਕਰਕੇ ਉੱਭਰ ਗਏ, ਬਚ ਗਏ ਹੈ। ਜਿਹੜੇ ਨਿੰਦਕ ਉਹ ਨਰਕ ਵਿੱਚ ਪਾਇਆ ਗਿਆ ਹੈ।
ਸੁਣ ਸਾਜਨ ਮੇਰੇ ਮੀਤ ਪਿਆਰੇ,
ਹੇ ਸੱਜਣ ਸਾਡੇ ਮਨ ਦੇ, ਹੇ ਸਾਡੇ ਮਿੱਤਰੋ ਤਨ ਦੇ, ਹੇ ਪਿਆਰੇ ਬਾਣੀ ਦੇ ਸੁਣੋ।
ਸਤ ਬਚਨ ਵਰਤ ਹੈ ਹਰ ਦੁਆਰੇ।
ਇਸੇ ਪ੍ਰਕਾਰ ਸੁਣ ਸਾਜਨ ਮੇਰੇ ਮੀਤ ਪਿਆਰੇ। ਸੱਜਣ ਉਹ ਹੁੰਦੇ ਜਿਹਦੇ ਨਾਲ ਮੁਹੱਬਤ ਕਰੀਏ ਤੇ ਉਹ ਮੁਹੱਬਤ ਓਨੀ ਕਰੇ ਜਿੰਨੀ ਕਰੀਏ। ਮਿੱਤਰ ਉਹ ਹੁੰਦੇ ਜਿਹਦੇ ਨਾਲ ਮੁਹੱਬਤ ਨਾ ਕਰੀਏ ਫੇਰ ਵੀ ਮੁਹੱਬਤ ਕਰੇ। ਪਿਆਰੇ ਉਹ ਹੁੰਦੇ ਜਿਹਨਾਂ ਨਾਲ ਈਰਖਾ ਕਰੀਏ ਫੇਰ ਵੀ ਉਹ ਪਿਆਰ ਨਿਭਾਵੇ, ਪਰਉਪਕਾਰ ਕਰੇ। ਤੁਸੀਂ ਸਾਰੇ ਸੁਣੋ
ਸੁਣ ਸਾਜਨ ਮੇਰੇ ਮੀਤ ਪਿਆਰੇ,
ਸਾਡੇ ਮਨ ਬਾਣੀ ਸਰੀਰ ਦੇ ਸੱਜਣ ਮਿੱਤਰ ਪਿਆਰਿਓ ਸੁਣੋ।
ਸਤ ਬਚਨ ਵਰਤ ਹੈ ਹਰ ਦੁਆਰੇ।
ਇਹ ਸੱਚੇ ਬਚਨ ਵਰਤਦੇ ਹਰੀ ਦੇ ਦੁਆਰ ਵਿੱਚ, ਦਰਗਾਹ ਵਿੱਚ।
ਜੈਸਾ ਕਰੇ ਸੋ ਤੈਸਾ ਪਾਏ।
ਜੈਸਾ ਜੀਵ ਕਰਮ ਕਰਦਾ ਤੈਸਾ ਫਲ ਪਾਉਂਦਾ ਹੈ।
ਅਭਿਮਾਨੀ ਕੀ ਜੜ ਸਰ ਪਰ ਜਾਏ।
ਜਿਹੜਾ ਹੰਕਾਰੀ ਪੁਰਖ ਹੈ, ਉਹਦੀ ਜੜ ਜਿਹੜੀ ਹੈ ਉਹ ਸਰ ਪਰ ਜ਼ਰੂਰ ਵਰ ਜ਼ਰੂਰ ਚਲੀ ਜਾਂਦੀ ਹੈ। ਉਹ ਨੇਜੜਾ ਹੋ ਕੇ ਬੇਗਤ ਹੋ ਕੇ ਮਰਦਾ ਹੈ। ਉਹਦੀ ਸਰਧਾ ਰੂਪੀ ਜੜ ਰੇਚ ਨਹੀਂ ਹੁੰਦੀ, ਉਹਦੀ ਕੁਲ ਰੂਪੀ ਜੜ ਵੀ ਨਹੀਂ ਤੁਗਦੀ, ਇੱਥੇ ਹੀ ਨਾਸ ਹੋ ਜਾਂਦੀ ਹੈ।
ਨਿਧਰਿਆ ਸਤਿਗੁਰ ਧਰ ਤੇਰੀ।
ਹੇ ਮਹਾਰਾਜ, ਜਿਹੜੇ ਨਿਧਰੇ ਪੁਰਖ ਹੈ ਉਹਨਾਂ ਨੂੰ ਜਿਨ੍ਹਾਂ ਦੀ ਕੋਈ ਓਟ ਨਹੀਂ, ਨਿਧਰਿਆਂ ਦੀ ਤੂੰ ਧਰ ਹੈ। ਸਤਿਗੁਰੂ ਜੀ ਤੇਰੀ ਟੇਕ ਹੈ।
ਕਰ ਕਿਰਪਾ ਰਾਖੋ ਜਨ ਕੇਰੀ।
ਕਿਰਪਾ ਕਰਕੇ ਆਪਦੇ ਜਨਾਂ ਭਗਤਾਂ ਦੀ ਰੱਖਿਆ ਕਰਦੇ ਹੋ ਆਪ।
ਕਹੋ ਨਾਨਕ ਤਿਸ ਗੁਰ ਬਲਿਹਾਰੀ।
ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਉਹ ਸਤਿਗੁਰੂ ਨਾਨਕ ਦੇਵ ਜੀ ਤੋਂ ਬਲਿਹਾਰ ਕੁਰਬਾਨ ਜਾਈਏ,
ਜਾ ਕੈ Simran ਪੈਜ ਸਵਾਰੀ।
ਜਿਨ੍ਹਾਂ ਸਤਿਗੁਰੂ ਨਾਨਕ ਦੇਵ ਦਾ ਭਜਨ ਕਰਨੇ ਕਰਕੇ ਲੋਕ ਪਰਲੋਕ ਵਿੱਚ ਆਪਦੇ ਪਿਆਰਿਆਂ ਦੀ ਪੈਜ ਜਿਹੜੀ ਪ੍ਰਤੱਗਿਆ ਸੀ ਉਹ ਸਵਾਰ ਦਿੱਤੀ, ਨਿਯਮ ਪੂਰੇ ਕਰ ਦਿੱਤੇ ਉਹਨਾਂ ਦੇ।